ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਹਾਂਜੀ, ਕਿੱਦਾਂ ਰਹਿ ਰਿਹਾ ਝਾੜ ਜੀ ਐਤਕੀ?
ਝਾੜ ਤੇ ਕਿਰਪਾ ਲੱਗਦੀ ਹੈ ਇਸ ਟਾਈਮ ਪੂਰੀ।
ਹੋਰ ਭਾਜੀ, ਕੀ ਹਾਲ ਚਾਲ ਜੀ? ਇਹਨਾਂ ਨੂੰ ਇੰਗਲੈਂਡ ਵਧੀਆ ਨਹੀਂ ਲੱਗਿਆ ਤੇ ਆਣ ਕੇ ਕਹਿੰਦੇ ਕਿ ਇੱਥੇ ਕੰਮ ਕਰਨਾ ਚਾਹੀਦਾ। ਤੇ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਉਸ ਅਕਾਲ ਪੁਰਖ ਦੀ ਮਿਹਰ ਸਦਕਾ ਅੱਜ ਜਿਹੜੀ ਕਿ ਕਣਕ ਤਿਆਰ ਬਰ ਤਿਆਰ ਹੋ ਕਰਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਖੜੀ ਹੈ। ਜਦੋਂ ਕਿਤੇ ਤੁਸੀਂ ਦੂਰੋਂ ਨਜ਼ਰ ਮਾਰੋ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਖੁੱਲੇ ਆਸਮਾਨ ਹੇਠਾਂ ਸੋਨਾ ਬਿਖਰਿਆ ਹੋਵੇ। ਸੋ ਇਸ ਵਾਰ ਅੱਜ ਤਰੀਕ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ, ਜਿੱਥੇ ਕਿ ਕਣਕਾਂ ਬਿਲਕੁਲ ਤਰ ਤਿਆਰ ਬਰ ਤਿਆਰ ਅਤੇ ਵਾਢੀ ਦਾ ਪੂਰਾ ਜ਼ੋਰ ਜਿਹੜਾ ਕਿ ਹੁਣ ਇੱਕ ਦੋ ਦਿਨਾਂ ਤੋਂ ਚੱਲ ਰਿਹਾ ਹੈ, ਜਿੱਥੇ ਕਿ ਇਹ ਫਸਲਾਂ ਵਿਸਾਖੀ ਦੇ ਪਾਵਨ ਦਿਹਾੜੇ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕੀਤੀ ਹੋਈ ਮਿਹਨਤ ਦੇ ਨਾਲ ਆਰੰਭ ਹੋ ਜਾਂਦੀ ਹੈ। ਸੋ ਅੱਜ ਅਸੀਂ ਆਪਣੇ ਖੇਤਾਂ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਦੇ ਨਾਲ ਕਟਾਈ ਕਰਕੇ ਤੇ ਅੱਜ ਮਸ਼ੀਨ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਣਕਾਂ ਦੀ ਕਟਾਈ ਚੱਲ ਰਹੀ ਹੈ ਜੀ ਤੇ ਕਣਕ ਬਿਲਕੁਲ ਸੋਨੇ ਵਾਂਗੂ ਮਹਿਕ ਰਹੀ ਹੈ। ਹਰ ਇੱਕ ਕਿਸਾਨ ਨੂੰ, ਹਰ ਇੱਕ ਜ਼ਿਮੀਂਦਾਰ ਭਰਾ ਨੂੰ ਛੇ ਮਹੀਨੇ ਤੱਕ ਆਪਣਾ ਇੰਤਜ਼ਾਰ ਰਹਿੰਦਾ ਹੈ ਇਹਨਾਂ ਦਿਨਾਂ ਦਾ, ਕਿ ਜਿੱਥੇ ਕਿ ਜਦੋਂ ਇਸ ਦੀ ਬਿਜਾਈ ਕੀਤੀ ਜਾਂਦੀ ਹੈ, ਬੜੇ ਚਾਵਾਂ ਤੇ ਸ਼ੌਂਕਾਂ ਦੇ ਨਾਲ ਇਸ ਨੂੰ ਪਾਲਿਆ ਜਾਂਦਾ, ਇਸ ਦੇ ਹਰ ਇੱਕ ਚੀਜ਼ ਦਾ ਧਿਆਨ ਅਤੇ ਖਿਆਲ ਰੱਖਿਆ ਜਾਂਦਾ ਹੈ ਅਤੇ ਫਿਰ ਪੂਰੀ ਮੁਸਕਰਾਹਟ ਹੁੰਦੀ ਹੈ ਕਿ ਜਿਸ ਦਿਨ ਇਸ ਮਿਹਨਤ ਨੂੰ ਫਲ ਲੱਗਦਾ ਹੈ। ਸੋ ਅੱਜ ਕਣਕ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਸੁਨਿਆਰਾ ਆਪਣੀ ਤਿਜੋਰੀ ਦੇ ਵਿੱਚ ਮਹਿੰਗੇ ਸਮਾਨ ਨੂੰ ਸਾਂਭ ਕੇ ਰੱਖਦਾ ਹੈ, ਪਰ ਇਹ ਖੁੱਲੇ ਉਸ ਪਰਮਾਤਮਾ ਦੇ ਭਰੋਸੇ ਤੇ ਅਸਮਾਨ ਦੇ ਹੇਠਾਂ ਇਸ ਸੋਨੇ ਨੂੰ ਵਿਛਾ ਕੇ ਰੱਖਦਾ ਹੈ। ਹਰ ਇੱਕ ਕੋਈ ਵੀ ਇਨਸਾਨ ਕੋਈ ਕਿਰਤ ਕਰਦਾ ਹੈ, ਕੋਈ ਕੰਮ ਕਰਦਾ ਹੈ, ਤਾਂ ਉਸ ਦੇ ਉੱਤੇ ਹੀ ਸਾਰਾ ਨਿਰਭਰ ਹੁੰਦਾ ਹੈ। ਕਿਸਾਨ ਜ਼ਿਮੀਂਦਾਰ ਭਰਾ ਵੀ ਅਰਦਾਸ ਕਰਦੇ ਹਨ ਉਸ ਸਤਿਗੁਰ ਦੇ ਚਰਨਾਂ ਦੇ ਵਿੱਚ ਕਿ ਸੁੱਖੀ ਸਾਂਦ ਜਿਹੜਾ ਦਾਣਾ ਸਾਡੇ ਘਰਾਂ ਦੇ ਵਿੱਚ ਆਵੇ, ਕਿਉਂਕਿ ਇਹ ਕੋਈ ਬੀਜਦਾ ਹੈ ਤੇ ਕੋਈ ਖਾਂਦਾ ਹੈ, ਪਤਾ ਨਹੀਂ ਇਹ ਦਾਣਾ ਦਾਣਾ ਕਿੱਥੇ, ਜਿੱਥੇ ਕਿ ਆਪਣੇ ਖੇਤਾਂ ਦੇ ਵਿੱਚੋਂ ਵਢਾਈ ਕਟਾਈ ਕਰਕੇ ਅਤੇ ਬਾਅਦ ਦੇ ਵਿੱਚ ਇਹ ਮੰਡੀਆਂ 'ਚ ਅਤੇ ਮੰਡੀਆਂ ਤੋਂ ਐਕਸਪੋਰਟ ਹੋ ਕੇ, ਇਸੇ ਕਰਕੇ ਕਹਿੰਦੇ ਹਨ ਕਿ ਦਾਣੇ ਦਾਣੇ ਉੱਤੇ ਲਿਖਿਆ ਹੋਇਆ ਖਾਣੇ ਵਾਲੇ ਦਾ ਨਾਮ ਜੀ। ਮੈਨੂੰ ਯਾਦ ਆ ਅੱਜ ਵੀ ਕਿ ਕਣਕ ਬੀਜਣ ਤੋਂ ਬਾਅਦ ਕਈ ਦਿਨ ਖੇਤ ਆਉਂਦਾ ਰਿਹਾ ਸੀ। ਮੈਂ ਬੜਾ ਦੇਖਿਆ, ਅੱਜ ਨਿਕਲੀ, ਕੱਲ੍ਹ ਨਿਕਲੀ।
ਤੇਰੀ ਹਰੇ ਵਾਈ ਮੇਰੀਆਂ ਅੱਖਾਂ ਨੂੰ ਸਕੂਨ ਦਿੰਦੀ ਰਹੀ ਆ। ਹਰ ਵਾਰ ਤੇਰੀ ਰੇਹ ਸਪਰੇਅ ਤੇ ਗੌਰ ਕਰਨੀ ਅਤੇ ਤੇਰੇ ਪਾਣੀ ਦਾ ਹਿਸਾਬ ਰੱਖਣਾ। ਧੁੰਦਾਂ ਮੀਂਹਾਂ ਵਿੱਚ ਦੀ ਲੰਘਦੀ ਹੋਈ ਤੂੰ ਚਾਰ ਮਹੀਨਿਆਂ ਦਾ ਸਫ਼ਰ ਤੈਅ ਕੀਤਾ। ਹਾਂ, ਮੈਨੂੰ ਖੁਸ਼ੀ ਹੈ ਤੇਰੀਆਂ ਬੱਲੀਆਂ ਵੱਲ ਦੇਖ ਕੇ ਬਹੁਤ ਹੁੰਦੀ ਆ। ਬਸ ਹੁਣ ਰੋਜ਼ ਤੇਰੇ ਕੋਲ ਹੀ ਆਉਣਾ, ਸ਼ਾਇਦ ਸੋਚਦਾ ਕਿ ਆਪਣਾ ਇਹ ਸਾਥ ਹੁਣ ਥੋੜ੍ਹੇ ਦਿਨਾਂ ਦਾ ਹੀ ਆ। ਮੈਨੂੰ ਤੇਰਾ ਸੁਨਹਿਰੀ ਰੰਗ ਸੋਨੇ ਦੇ ਰੰਗ ਨਾਲੋਂ ਕਿਤੇ ਜ਼ਿਆਦਾ ਵਧੀਆ ਲੱਗਦਾ ਹੈ, ਤਾਂ ਹੀ ਮੇਰਾ ਤੇਰੇ ਨਾਲ ਸ਼ੁਰੂ ਤੋਂ ਹੀ ਲਗਾਅ ਰਿਹਾ। ਪਤਾ ਨਹੀਂ ਤੂੰ ਮਾੜਿਆਂ ਸਮਿਆਂ 'ਚ ਮੇਰਾ ਸਾਥ ਦਿੱਤਾ, ਪਤਾ ਨਹੀਂ ਤੇਰੇ ਆਉਣ 'ਤੇ ਮੇਰੀਆਂ ਸਾਰੀਆਂ ਫਿਕਰਾਂ ਦੂਰ ਹੋ ਜਾਂਦੀਆਂ ਜਾਂ ਮੇਰੇ ਘਰ ਦੀ ਰੋਟੀ ਤੇਰੇ ਨਾਲ ਹੀ ਚੱਲਦੀ ਆ। ਪਰ ਹਾਂ, ਮੈਂ ਫਖਰ ਮਹਿਸੂਸ ਕਰਦਾ ਕਿ ਤੂੰ ਇੱਥੇ ਜਾ ਕੇ ਕਿੰਨੇ ਲੋੜਵੰਦਾਂ ਦਾ ਢਿੱਡ ਭਰਨਾ, ਤੇ ਸ਼ਾਇਦ ਤਾਂ ਹੀ ਮੈਂ ਰੋਜ਼ ਖੇਤ ਜਾ ਕੇ ਤੇਰੀਆਂ ਬੱਲੀਆਂ ਵੱਲ ਦੇਖਦਾ ਰਹਿੰਦਾ ਹਾਂ, ਸ਼ਾਇਦ ਕਿੰਨਾ ਹੀ ਚਿਰ ਦੇਖੀ ਜਾਂਦਾ ਹਾਂ, ਕਿਉਂਕਿ ਤੇਰੇ ਆਉਣ ਦੇ ਨਾਲ ਜਿੱਥੇ ਮੇਰੇ ਘਰ ਦਾ ਰੁਜ਼ਗਾਰ ਚੱਲਣਾ, ਉੱਥੇ ਹੀ ਤੂੰ ਕਈ ਲੋੜਵੰਦ ਨੂੰ ਨੂੰ ਪ੍ਰਸ਼ਾਦਾ ਤੇ ਰੋਟੀ ਦੇਣੀ ਹੈ। ਤੇਰੀ ਮਿਹਨਤ ਦੇ ਨਾਲ, ਇਸ ਫਸਲਾਂ ਦੇ ਨਾਲ ਜਿੱਥੇ ਕਿ ਕਿਸਾਨ ਜ਼ਿਮੀਂਦਾਰ ਦਾ ਢਿੱਡ ਭਰਦਾ, ਉੱਥੇ ਹੀ ਮਜ਼ਦੂਰ ਮਜ਼ਦੂਰਾਂ ਦਾ ਜੋ ਮੰਡੀ ਦੇ ਵਿੱਚ ਮਜ਼ਦੂਰੀ ਕਰਦੇ ਹਨ, ਉਹਨਾਂ ਦੇ ਘਰ ਦੇ ਵਿੱਚ ਪ੍ਰਸ਼ਾਦਾ ਪੱਕਦਾ। ਕੰਬਾਈਨ ਚਲਾਉਣ ਵਾਲੇ ਦਾ ਘਰ ਚੱਲਦਾ, ਤੁਲਾਈ ਕਰਨ ਵਾਲੇ ਦਾ ਘਰ ਚੱਲਦਾ। ਮੌਸਮ ਵੀ ਪੂਰਾ, ਹਵਾ ਵਗ ਰਹੀ ਆ। ਤੇ ਜਿੱਥੇ ਸਾਡਾ ਟੌਰ ਫਸਲਾਂ ਦੇ ਨਾਲ, ਉੱਥੇ ਟਰੈਕਟਰਾਂ ਦੇ ਵਿੱਚ ਵੀ ਜ਼ੋਰ ਪੂਰਾ ਚਾਹੀਦਾ। ਲਓ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਤੁਰ ਪਏ ਆ ਜੀ ਟਰੈਕਟਰ ਟਰਾਲੇ ਲੋਡ ਕਰਕੇ। ਜਾਂਦੇ ਧੂੜਾਂ ਪੱਟਦੇ ਜੀ ਇੱਕੀ ਇੱਕੀ ਫੁੱਟੇ ਟਰਾਲੇ। ਕਣਕ ਦੀ ਬੱਲੀ ਕਹਿੰਦੇ ਜੀ ਇਹਨੂੰ, ਇਹਦੇ ਵਿੱਚੋਂ ਨਿਕਲਦਾ ਜੀ ਆ ਦੇਖੋ ਜੀ ਦਾਣੇ, ਤੇ ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਜੀ ਵੀਟ। ਤੇ ਇਸ ਤੋਂ ਬਾਅਦ ਇਹ ਜਾਂਦਾ ਜੀ ਮੰਡੀ, ਮੰਡੀ ਤੋਂ ਪ੍ਰੋਸੈਸ ਹੋ ਕੇ ਆੜ੍ਹਤੀਆਂ ਦੇ ਜ਼ਰੀਏ ਪਹੁੰਚਦਾ ਪੰਜਾਬ ਸਰਕਾਰ ਦੇ ਕੋਲ, ਸਰਕਾਰ ਫਿਰ ਇਹਨੂੰ ਐਕਸਪੋਰਟ ਕਰਦੀ ਹੈ ਜੀ।
ਤੇ ਇਹਦਾ ਬਣਦਾ ਜੀ ਆਟਾ ਕਿ ਜਿਹੜਾ ਸੰਸਾਰ ਭਰ ਦੇ ਹਰ ਇੱਕ ਸ਼ਖਸ ਇਸ ਨੂੰ ਛਕਦਾ, ਜਿੱਥੇ ਕਿ ਇਹਦੇ ਵਿੱਚੋਂ ਇਹ ਇਨਸਾਨ ਦੇ ਵਾਸਤੇ ਦਾਣਾ ਨਿਕਲਦਾ ਤੇ ਉੱਥੇ ਜਿਹੜਾ ਮਸ਼ੀਨ ਦੇ ਮਗਰੋਂ ਵੇਸਟ ਜਿਹੜੀ ਤੂੜੀ ਨਿਕਲਦੀ ਤੇ ਇਸ ਨੂੰ ਕਹਿੰਦੇ ਨਾੜ, ਤੇ ਇਹਦੀ ਬਣਦੀ ਪਸ਼ੂਆਂ ਦੇ ਵਾਸਤੇ ਤੂੜੀ, ਜਿੱਥੇ ਕਿ ਇਸ ਨੂੰ ਅਸੀਂ ਆਪਣੇ ਸਵਾਸਾਂ ਦੇ ਤੱਕ ਇਹ ਜਿਹੜਾ ਸਾਡੇ ਨਾਲ ਇਸ ਦਾ ਸੰਬੰਧ ਆ, ਉੱਥੇ ਹੀ ਪਸ਼ੂਆਂ ਦੇ ਨਾਲ ਇਸ ਦਾ ਇਹਦੇ ਸਵਾਸਾਂ ਤੱਕ ਸੰਬੰਧ ਆ। ਇਹ ਹੈਗੀ ਜੀ ਤੂੜੀ, ਉਹ ਹੈਗਾ ਦਾਣਾ, ਇਨਸਾਨ ਦੇ ਵਾਸਤੇ ਖੁਰਾਕ, ਤਨ ਦੀ ਖੁਰਾਕ ਅਤੇ ਪਸ਼ੂਆਂ ਦੇ ਦੁੱਧ ਦੇ ਵਾਸਤੇ ਤੂੜੀ ਦੀ ਖੁਰਾਕ। ਕਈ ਕੁਛ ਪੰਜਾਬ ਦੀ ਸਰਜ਼ਮੀਨ ਧਰਤੀ ਦੇ ਉੱਤੇ ਪੈਦਾ ਹੁੰਦਾ। ਸੋ ਇਸ ਵਕਤ ਅਪ੍ਰੈਲ ਦੇ ਮਹੀਨੇ ਦੇ ਵਿੱਚ ਅੱਜ ਕਣਕਾਂ ਦਾ ਪੂਰਾ ਵਾਢੀਆਂ ਦਾ ਹੁਣ ਪੂਰਾ ਜ਼ੋਰ ਪੈ ਚੁੱਕਾ, ਕਿਉਂਕਿ ਥੋ ਇਸ ਵਾਰ ਤਕਰੀਬਨ ਦਸ ਕੁ ਅਪ੍ਰੈਲ ਤੋਂ ਜਿਹੜਾ ਕਣਕ ਦੀ ਵਾਢੀ ਹਰ ਸਾਲ ਸ਼ੁਰੂ ਹੋ ਜਾਂਦੀ ਆ, ਪਰ ਇਸ ਵਾਰ ਥੋੜ੍ਹਾ ਜਿਹਾ ਜਿਹੜਾ ਮੌਸਮ ਬਹੁਤ ਵਧੀਆ ਰਿਹਾ, ਠੰਡਾ ਰਿਹਾ, ਜਿਸ ਦੇ ਕਰਕੇ ਥੋੜ੍ਹਾ ਜਿਹਾ ਸੀਜ਼ਨ ਲੇਟ ਹੋਇਆ ਕਿ ਜ਼ਿਆਦਾ ਨਹੀਂ, ਪੰਜ ਸੱਤ ਦਿਨਾਂ ਦਾ ਫਰਕ ਪਿਆ। ਹਜੇ ਕੁਛ ਕੁਛ ਕਣਕਾਂ ਵਿੱਚੋਂ ਇਹ ਨਮੀ ਵੀ ਹੈ ਕਣਕਾਂ ਦੇ ਵਿੱਚ, ਪਰ ਦੋ ਚਾਰ ਦਿਨਾਂ ਦੇ ਵਿੱਚ ਪੂਰਾ ਜ਼ੋਰ ਫੜ ਜੂਗੀ, ਕਿਉਂਕਿ ਜਿਹੜਾ ਝੋਨੇ ਦਾ ਸੀਜ਼ਨ ਥੋੜ੍ਹਾ ਲੰਬਾ ਚੱਲਦਾ ਜੀ, ਜਿਹੜਾ ਕਣਕ ਦਾ ਸੀਜ਼ਨ ਹੁੰਦਾ ਹੈ ਦਸ ਤੋਂ ਪੰਦਰਾਂ ਦਿਨਾਂ ਦਾ ਵੀ ਹੁੰਦਾ, ਤੇ ਕਿਸਾਨ ਦਾ ਵੀ ਦਿਲ ਧੜਕਦਾ ਰਹਿੰਦਾ ਜਦੋਂ ਬੱਦਲ ਚੜ੍ਹ ਕੇ ਆਉਂਦੇ ਹਨ, ਹਵਾ ਹਨੇਰੀ ਆਉਂਦੀ ਹੈ, ਸੋ ਉਦੋਂ ਦਿਲ ਧੜਕਦਾ ਹੈ। ਇਹ ਇਹੀ ਹੈ ਕਿ ਤੂੜੀ ਤੰਦ ਅਤੇ ਦਾਣਾ ਜਿੰਨੀ ਛੇਤੀ ਸਾਂਭਿਆ ਜਾਵੇ ਉਨਾ ਹੀ ਵਧੀਆ ਹੈ। ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਹੈ ਕਿ ਥੋੜ੍ਹੇ ਜਿਹੇ ਦਿਨ ਸਾਨੂੰ ਇਹੋ ਜਿਹੇ ਸਾਫ਼ ਸੁਥਰੇ ਹਵਾ ਬਖਸ਼ਿਸ਼ ਕੀਤੇ ਜਾਣ, ਤਾਂ ਜੋ ਕਿ ਹਰ ਇੱਕ ਜ਼ਿਮੀਂਦਾਰ ਅਤੇ ਕਿਸਾਨ ਭਰਾ ਦੇ ਘਰ ਦਾਣਾ ਘਰ ਵਿੱਚ ਸਹੀ ਸਲਾਮਤ ਪਹੁੰਚ ਜਾਵੇ, ਕਿਉਂਕਿ ਇਸ ਨੂੰ ਅਸੀਂ ਸਾਲ ਵਾਸਤੇ ਸਾਂਭ ਕੇ ਰੱਖਦੇ ਹਾਂ ਤੇ ਇਸ ਨੂੰ ਅਸੀਂ ਛਕਦੇ ਹਾਂ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਜਿਹੜੇ ਯੂਨੀਵਰਸਿਟੀਆਂ ਦੇ ਚਾਂਸਲਰ ਬਣੇ ਫਿਰਦੇ ਆ, ਇਹਨਾਂ ਦੇ ਵਿੱਚੋਂ ਕਣਕ ਨਿਕਲਦੀ ਆ ਤੇ ਕਈ ਇਸ ਦੇ ਪ੍ਰੋਡਕਟ ਬਣਦੇ ਹਨ। ਇਕੱਲਾ ਦਾਣਾ ਆਟਾ ਹੀ ਨਹੀਂ, ਬਹੁਤ ਜ਼ਿਆਦਾ ਪ੍ਰੋਡਕਟ ਇਸ ਦੇ ਬਣਦੇ ਹਨ ਜਿਹੜੇ ਕਿ ਵਿਦੇਸ਼ਾਂ ਨੂੰ ਐਕਸਪੋਰਟ ਹੁੰਦੇ ਆ। ਤੇ ਅਸੀਂ ਖੜ੍ਹੇ ਹਾਂ ਜੀ ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਜਿੱਥੇ ਕਿ ਅੱਜ ਕਣਕ ਦੀ ਕਟਾਈ ਹੋ ਰਹੀ ਹੈ। ਇੱਥੋਂ ਕਣਕ ਮਸ਼ੀਨ ਕੱਟਦੀ ਹੋਈ, ਜਿਹੜੀ ਕਿ ਪਿੱਛੇ ਕੰਬਾਈਨ ਦੇ ਵਿੱਚ ਬਣਿਆ ਹੋਇਆ ਦਾਣਾ ਇੱਥੇ ਵੇਚਿਆ ਜਾਂਦਾ ਜੀ। ਗਰਮੀ ਦੇ ਵਿੱਚ ਮਸ਼ੀਨ ਚਲਾਉਣੀ ਬੜੀ ਔਖੀ ਆ ਜੀ, ਪਰ ਅੱਜ ਹਵਾ ਵਗ ਰਹੀ ਆ, ਇਸ ਕਰਕੇ ਥੋੜ੍ਹਾ ਵਧੀਆ ਜੀ ਮੌਸਮ ਵੀ।
ਓ ਤੇ ਪੱਖਾ ਵੀ ਲਗਾਇਆ ਜੀ ਝੂਲਣ ਵਾਸਤੇ। ਬੜੀਆਂ ਕਮਾਈਆਂ ਔਖੀਆਂ ਕਰਨੀਆਂ ਵਾ, ਕਹਿ ਲਈਦਾ ਜੀ। ਸਾਰਾ ਦਿਨ ਇਸ ਮਸ਼ੀਨ ਦੇ ਉੱਤੇ ਬੈਠ ਕੇ ਚਲਾਉਣਾ, ਕਣਕ ਨੂੰ ਕਟਾਈ ਕਰਨੀ, ਤੇ ਬੜਾ ਘੱਟਾ ਉੱਡ ਰਿਹਾ ਕੰਡ ਆ। ਤੇ ਚਲੋ ਸਾਰਿਆਂ ਨੂੰ ਦਿਖਾਉਂਦੇ ਆ ਜੀ ਅੱਜ। ਇੱਥੇ ਆਣ ਕੇ ਕਣਕ ਡਿੱਗਦੀ ਆ ਜੀ, ਫਿਰ ਇਸ ਤੋਂ ਬਾਅਦ ਟਰਾਲੀਆਂ ਦੇ ਵਿੱਚ ਪਾਈ ਜਾਂਦੀ।
ਅੱਗੇ ਦੀ ਕਣਕ ਦੀ ਸਾਰੀ ਵੀਡੀਓ ਬਣ ਗਈ ਆ।
ਹਾਂ,
ਹੈਂ,
ਕਿੰਨੇ ਕਿੱਲੇ ਕੱਟ ਦਿੰਦੀ ਭਾਜੀ ਰੋਜ਼ ਦੇ ਜੇ ਸਿੱਧੀ ਚੱਲੇ ਤੇ ਇੱਕੋ ਥਾਂ ਤੇ?
ਹੁਣ ਤਾਂ ਪੱਚੀ ਤੋਂ ਤੀਹ ਏਕੜ ਲੈ ਜਾਂਦੀ ਆ ਜੇ ਸਵੇਰ ਦੀ ਸੱਤ ਵਜੇ ਦੀ ਚੱਲੀ, ਰਾਤ ਦੇ ਨੌ ਦਸ ਵਜੇ ਤੱਕ।
ਠੀਕ ਠੀਕ ਆ। ਤੇ ਆਹ ਜਿੱਦਾਂ ਆਪਾਂ ਇੱਥੋਂ ਅੱਗਿਓਂ ਦਾਣੇ ਕੱਟਦੇ ਆ, ਤੇ ਆਹ ਜਿਹੜੀ ਇਹਦੀ ਟੈਂਕੀ ਆ, ਇਹਦੇ ਵਿੱਚ ਕਿੰਨੇ ਦਾਣੇ ਪੈ ਜਾਂਦੇ, ਕਿੰਨੇ ਕੁਆਂਟਲ ਤਾਈਂ ਜੀ?
ਜੀ। ਇਹ ਤਾਂ ਸਤਾਰਾਂ ਤੋਂ ਵੀਹ ਦੀ ਆ ਭਰ ਕੇ ਸਾਰੀ।
ਕਪੈਸਿਟੀ ਇਹਦੀ ਕਿੰਨੀ ਜੀ? ਠੀਕ ਠੀਕ ਆ ਜੀ। ਜਿਸ ਤਰ੍ਹਾਂ ਕਿ ਆਪਾਂ ਇਹ ਕਣਕ ਇਹ ਮਸ਼ੀਨ ਦੇ ਨਾਲ ਕੱਟਦੇ ਆ, ਕੰਬਾਈਨ ਦੇ ਨਾਲ, ਇਹ ਜੇਕਰ ਦਿਨ ਦੇ ਵਿੱਚ ਵੀਹ ਤੋਂ ਪੱਚੀ ਕਿੱਲੇ ਲਗਾਤਾਰ ਜੇ ਚੱਲੇ, ਵਾਹਿਗੁਰੂ ਦੀ ਸੁੱਖ ਰੱਖੇ ਤੇ ਤੇ ਇਹਦੀ ਜਿਹੜੀ ਕਪੈਸਿਟੀ ਹੁੰਦੀ ਆ, ਜਿੱਥੇ ਆ ਦਾਣਾ ਪੈਂਦਾ ਆਣ ਕੇ ਵੀਹ ਕੁ ਕੁਆਂਟਲ ਤੱਕ, ਤਕਰੀਬਨ ਇੱਕ ਕਿੱਲੇ ਦਾ ਜਿਹੜਾ ਦਾਣਾ ਇਸ ਦੇ ਵਿੱਚ ਸਟੋਰ ਹੋ ਜਾਂਦਾ ਜੀ। ਇਹ ਤੋਂ ਕਰਨ ਤੋਂ ਬਾਅਦ ਫਿਰ ਇਸ ਨੂੰ ਇਹਦਾ ਟਰਾਲੀ ਦੇ ਵਿੱਚ ਲੋਡ ਕਰ ਦਿੱਤਾ ਜਾਂਦਾ ਜੀ। ਪਹਿਲਾਂ ਹੜੰਬਿਆਂ ਦੇ ਨਾਲ ਕਣਕ ਕੱਢੀ ਜਾਂਦੀ ਸੀ ਜੀ, ਭਰੀਆਂ ਲਿਆ ਕੇ ਲਾਈਆਂ ਜਾਂਦੀਆਂ ਸੀ, ਹਨਾ। ਆਹ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਸਾਰੀ ਜਿਹੜੀ ਕਣਕ ਆ, ਇਹ ਇੱਦਾਂ ਮਸ਼ੀਨ ਦੇ ਵਿੱਚ ਲੋਡ ਹੁੰਦੀ ਹੈ, ਸਾਰੀ ਕਣਕ ਇੱਥੋਂ ਜਾ ਰਹੀ ਆ ਜੀ। ਇਹ ਸਟੋਰ ਕਰ ਲੈਂਦੀ ਆ, ਟੈਂਕੀ ਬਣੀ ਹੋਈ ਆ।
ਇਹ ਜੀ ਕਿਸਾਨਾਂ ਦਾ ਸੋਨਾ, ਸੁਨਿਆਰਾ ਆਪਣੇ ਸੋਨੇ ਨੂੰ ਤਿਜੋਰੀਆਂ 'ਚ ਸਾਂਭ ਸਾਂਭ ਕੇ ਰੱਖਦਾ, ਪਰ ਕਿਸਾਨ ਜ਼ਿਮੀਂਦਾਰ ਖੁੱਲ੍ਹੇ ਅਸਮਾਨ ਹੇਠਾਂ ਉਸ ਦਾ ਜਿਹੜਾ ਇਹ ਸੋਨਾ ਏਦਾਂ ਪਿਆ ਰਹਿੰਦਾ ਜੀ। ਉਸ ਪਰਮਾਤਮਾ ਦੇ ਭਰੋਸੇ ਤੇ ਵਾਹਿਗੁਰੂ ਕਿਰਪਾ ਕਰੇ। ਹੁਣ ਕਣਕ ਦੀ ਜਿਹੜੀ ਕਟਾਈ ਵਢਾਈ ਹੋ ਚੁੱਕੀ ਆ ਤੇ ਕਣਕ ਜਿਹੜੇ ਟਰਾਲਿਆਂ ਦੇ ਵਿੱਚ ਲੋਡ ਕਰਕੇ ਤੇ ਹੁਣ ਇਹ ਸਿੱਧੇ ਜਹਾਜ਼ ਜਾਣਗੇ ਜੀ ਕੱਲ੍ਹ ਨੂੰ ਜੀ, ਜਿੱਥੇ ਪੰਜਾਬ ਸਰਕਾਰ ਦੀ ਖਰੀਦ ਆਈ ਹੋਈ ਆ ਜੀ। ਤੇ ਉਹਨਾਂ ਕੋਲੋਂ ਹੁਣ ਮੰਡੀ ਦਾ ਸਾਰਾ ਪ੍ਰੋਸੈਸ, ਇੱਥੋਂ ਜ਼ਿਮੀਂਦਾਰ ਦਾ ਜਿਹੜਾ ਪ੍ਰੋਸੈਸ ਖਤਮ ਹੁੰਦਾ, ਵਢਾਈ ਵਾਲੇ ਦਾ ਪ੍ਰੋਸੀਜਰ ਵੀ ਖਤਮ ਹੋ ਜਾਂਦਾ ਤੇ ਹੁਣ ਨੈਕਸਟ ਪ੍ਰੋਸੈਸ ਜਿਹੜਾ ਇਸ ਨੂੰ ਸੇਲ ਕਰਨ ਦਾ, ਉਹ ਮੰਡੀ ਦਾ। ਸਾਡੇ ਪਿੰਡ ਢਿਲਵਾਂ ਦੇ ਵਿੱਚ ਮੰਡੀ ਪੱਕੀ ਬਣੀ ਹੋਈ ਆ, ਬਹੁਤ ਫਾਇਦਾ ਵਾ ਜੀ ਉਸਦਾ ਤੇ ਬਹੁਤ ਵਧੀਆ ਮੰਡੀ ਆ ਜੀ। ਪੰਜਾਬ ਦੇ ਵਿੱਚ ਇਸ ਦਾ ਨਾਮ ਆ ਜੀ ਢਿਲਵਾਂ ਮੰਡੀ ਦਾ, ਕਿ ਜਿਹੜੀ ਸਾਰੀ ਪੱਕੀ ਮੰਡੀ ਬਣੀ ਹੋਈ ਆ। ਤੇ ਇਸ ਦਾ ਜਿਹੜਾ ਨੈਕਸਟ ਪ੍ਰੋਸੈਸ ਹੋਊਗਾ ਕਿ ਮੰਡੀ ਦੇ ਵਿੱਚ ਕਿਸ ਤਰ੍ਹਾਂ ਕਣਕ ਨੂੰ ਲਾਹਿਆ ਜਾਂਦਾ, ਕਿਵੇਂ ਉੱਥੇ ਪਰਚੇਜ਼ ਹੁੰਦੀ ਆ, ਕਿਵੇਂ ਇਸ ਨੂੰ ਸੇਲ ਕੀਤਾ ਜਾਂਦਾ, ਇਹਦੀ ਮਾਰਕੀਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਆ, ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰੀ ਢਿਲਵਾਂ ਦੀ ਮੰਡੀ ਵੀ ਦਿਖਾਵਾਂਗੇ ਜੀ ਤੇ ਕਿਸ ਤਰ੍ਹਾਂ ਕਣਕ ਨੂੰ ਲੋਡ ਕੀਤਾ ਜਾਂਦਾ ਮੰਡੀ ਦੇ ਵਿੱਚ, ਸਾਰਾ ਕਣਕ ਦਾ ਕੀ ਪ੍ਰੋਸੈਸ ਆ, ਕੀ ਰੇਟ ਆ ਤੇ ਪੰਜਾਬ ਸਰਕਾਰ ਜਾਂ ਸਰਕਾਰ ਦੀਆਂ ਖੇਤੀ ਪ੍ਰਤੀ ਕੀ ਨੀਤੀਆਂ ਹਨ, ਕੀ ਉਹ ਫਾਇਦੇਮੰਦ ਹਨ ਜਾਂ ਨਹੀਂ ਹਨ, ਕੀ ਨੁਕਸਾਨ ਹਨ, ਇਸ ਦੇ ਬਾਬਤ ਵੀ ਗੱਲਬਾਤ ਕਰਨ ਦੀ ਥੋੜ੍ਹੀ ਕੋਸ਼ਿਸ਼ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਅਤੇ ਮਾਣ ਸਤਿਕਾਰ ਬਖਸ਼ਦੇ ਹੋ। ਤੇ ਅਸੀਂ ਇਹ ਵੀਡੀਓ ਵੈਸੇ ਵੀ ਮੈਂ ਆਪਣੇ ਸ਼ੌਂਕ ਵਾਸਤੇ ਤੇ ਜਾਂ ਸਮਝ ਲਓ ਕਿ ਇਸ ਮੈਮਰੀ ਨੂੰ ਆਪਣੇ ਲਈ ਸੇਵ ਕਰਨ ਵਾਸਤੇ ਮੈਂ ਬਣਾਉਣਾ ਜੀ। ਤੇ ਭਾਜੀ ਹੁਣੀ ਸਾਡੇ ਕੋਲ ਆਏ ਹੋਏ ਆ ਸਵੇਰ ਦੇ ਟਾਈਮ ਦੇ ਨਾਲ ਹੀ ਤੇ ਲਾਗੀਆਂ ਨੂੰ ਭੁੱਖ ਤੇ ਹੁਣ ਪੀ ਰਹੇ ਆ ਜੀ ਚਾਹ। ਹੋਰ ਭਾਜੀ ਕੀ ਹਾਲ ਚਾਲ ਜੀ?
ਠੀਕ ਠਾਕ ਮਹਾਰਾਜ।
ਇਹਨਾਂ ਨੂੰ ਇੰਗਲੈਂਡ ਵਧੀਆ ਨਹੀਂ ਲੱਗਿਆ ਤੇ ਆਣ ਕੇ ਕਹਿੰਦੇ ਕਿ ਇੱਥੇ ਕੰਮ ਕਰਨਾ ਚਾਹੀਦਾ। ਤੇ ਕਿਵੇਂ ਭਾਜੀ ਐਤਕੀ ਸੀਜ਼ਨ ਦੇ ਕਿੰਨੇ ਕੁ ਦਿਨ ਹੋਏ ਸ਼ੁਰੂ ਹੋਏ ਨੂੰ?
ਮਾਰ ਸੀਜ਼ਨ ਹਜੇ ਇੱਕ ਦੋ ਦਿਨ ਚੱਲਿਆ।
ਦੋ ਕੁ ਦਿਨ ਹੋਏ ਨਾ, ਤਾਂ ਐਤਕੀ ਥੋੜ੍ਹਾ ਮੌਸਮ ਠੰਡਾ ਰਿਹਾ ਤੇ ਉਹਦੇ ਕਰਕੇ ਥੋੜ੍ਹਾ ਫਰਕ ਆ।
ਹਾਂਜੀ ਹਾਂਜੀ।
ਆ ਸਾਡਾ ਜਗਦੀਪ ਭਰਾ ਜਿਹੜਾ ਦੁਬਈ ਨੂੰ ਬਾਏ ਬਾਏ ਕਰਕੇ ਦੋਵਾਂ ਤਿੰਨਾਂ ਸਾਲਾਂ ਤੋਂ ਖੇਤੀ ਦੇ ਵਿੱਚ ਸਫਲ ਹੋ ਰਿਹਾ। ਕੋਈ ਬੁਲਾਓ ਕੋਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਸ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ?
ਠੀਕ ਹੈ, ਸਾਡੇ ਤਾਇਆ ਜੀ ਆਏ ਹੋਏ ਆ ਤੇ ਚਾਹ ਦਾ ਲੁਤਫ ਲੈ ਰਹੇ ਆ ਜੀ। ਹੋਰ ਮਹਾਰਾਜ ਕਿੱਦਾਂ, ਠੀਕ ਠਾਕ?
ਹੈਂ?
ਠੀਕ ਠਾਕ।
ਗਰਮੀ ਨਹੀਂ ਲੱਗਦੀ?
ਨਹੀਂ ਨਹੀਂ, ਗਰਮੀ ਨਹੀਂ, ਠੰਡਾ ਹੈ ਮੌਸਮ।
ਅੱਜ ਤਾਂ ਐਨ ਮੌਸਮ ਝੋਨੇ ਵਾਲਾ ਕੀਤਾ ਪਿਆ ਹੈਂ।
ਦੇਖੋ ਜੀ, ਕਿੱਥੇ ਦਾਣੇ ਬੀਜੇ ਜਾਂਦੇ ਆ ਤੇ ਕਿੱਥੇ ਇਹ ਜਾਂਦੇ ਆ। ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ। ਛੇ ਮਹੀਨੇ ਤੱਕ ਜ਼ਿਮੀਂਦਾਰ ਇਹਦਾ ਇੰਤਜ਼ਾਰ ਕਰਦਾ, ਹਰ ਰੋਜ਼ ਇਸ ਨੂੰ ਆਪਣੇ ਪੁੱਤਾਂ ਵਾਂਗ, ਆਪਣੇ ਪਰਿਵਾਰ ਵਾਂਗ ਪਾਲਦਾ ਤੇ ਫਿਰ
ਮੈਂ ਕਿਸਾਨ ਕਰਨਾ ਮੁੜ ਕੇ ਡਰਾਈਵਰ ਉਤਾਰਨੇ
ਪਾਣੀ ਭੇਜ ਦੇ ਓਏ, ਪਾਣੀ ਭੇਜ ਦੇ ਗਲਾਸ।
ਮੰਡੀਆਂ ਦੇ ਵਿੱਚ ਪਹੁੰਚਦੀ ਆ ਤੇ ਆਪਣੇ ਇਸ ਆਮਦਨ ਦੇ ਜ਼ਰੀਏ ਆਪਣੇ ਘਰ ਦੇ ਸ਼ੌਂਕ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਜੀ।
ਚਾਬੀ ਲੈ ਕੇ ਆਊਗਾ ਨਾ
ਵਾਹਿਗੁਰੂ ਕਿਰਪਾ। ਇਹ ਖੇਤਾਂ ਦਾ ਹਰਿਆ ਭਰਿਆ ਮਾਹੌਲ ਜੀ, ਬੜਾ ਵਧੀਆ ਅੱਜ ਦਿਨ ਲੱਗਾ ਹੋਇਆ ਤੇ ਅੰਬ ਲੱਗੇ ਹੋਏ ਆ ਜੀ। ਹੋਰ ਦੋਵਾਂ ਮਹੀਨੇ ਕੁ ਤੱਕ ਖਾਣ ਨੂੰ ਮਿਲਣਗੇ ਜੀ ਮਿੱਠੇ ਮਿੱਠੇ ਅੰਬ। ਤੇ ਸਾਡੀਆਂ ਮੋਟਰਾਂ ਜੀ ਤੇ ਮਸ਼ੀਨ ਚੱਲ ਰਹੀ ਆ ਤੇ ਜਾਮਨ ਦੇ ਥੱਲੇ ਬੈਠ ਕੇ ਲੁਤਫ ਲੈ ਰਹੇ ਆ ਜੀ। ਹਾਂਜੀ, ਕਿੱਦਾਂ ਰਹਿ ਰਿਹਾ ਝਾੜ ਜੀ ਐਤਕੀ?
ਝਾੜ ਤੇ ਕਿਰਪਾ ਲੱਗਦੀ ਹੈ ਇਸ ਟਾਈਮ ਪੂਰੀ, ਬਾਕੀ ਮੰਡੀ 'ਚ ਜਾ ਕੇ ਪਤਾ ਲੱਗ ਜਾਣਾ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ।
ਹਾਂ, ਐਤਕੀ ਇਹ ਵੀ ਰਿਹਾ ਨਾ ਜੀ, ਥੋੜ੍ਹਾ ਜਿਹਾ ਮੌਸਮ ਜੇ ਕਹੀਏ ਤੇ ਖੇਤੀ ਪ੍ਰਤੀ ਵਧੀਆ ਚੱਲ ਰਿਹਾ ਇਸ ਵੇਲੇ, ਕਿਉਂਕਿ ਐਤਕੀ ਲੰਮਾ ਸਮਾਂ ਜਿਹੜਾ ਮੌਸਮ ਠੰਡਾ ਰਿਹਾ ਵਾ ਤੇ ਕੱਲ੍ਹ ਪਰਸੋਂ ਥੋੜ੍ਹਾ ਜਿਹਾ ਦਿਲ ਵੀ ਡਰਿਆ ਕਿਉਂਕਿ ਹਨੇਰੀ ਤੇ ਬੱਦਲਵਾਈ ਹੋਈ ਸੀ।
ਗਰਮੀ ਹੋਣੀ ਪਈ ਆ। ਇਹ ਪੂਰੀ ਗਰਮੀ ਨਹੀਂ ਕੰਡ ਲੜਦੀ। ਹਾਂ ਹਾਂ, ਕਰਦਾ ਪਰੇ ਹੁਣ ਤੇ।
ਤੇ ਬਾਕੀ ਜਗਦੀਪ ਜੀ ਹੋਣੀ ਦੁਬਈ ਵੀ ਆਪਣੇ ਟਰਾਲੇ ਛੱਡ ਕੇ ਤੇ ਖੇਤੀ ਨੂੰ ਇਹਨਾਂ ਨੇ ਤਰਜੀਹ ਦਿੱਤੀ ਆ। ਤੇ ਪਰਲੇ ਪਾਸੇ ਮੇਰੇ ਵੱਡੇ ਭਾਜੀ ਜਸਪਾਲ ਸਿੰਘ, ਜਿਨ੍ਹਾਂ ਨੇ ਇੰਗਲੈਂਡ ਨੂੰ ਬਾਏ ਬਾਏ ਕਰਕੇ ਤੇ ਇੱਥੇ ਖੇਤੀ ਕਰਦੇ ਆ। ਕਹਿੰਦਾ ਭਾਜੀ ਦੱਸੋ ਮਾੜਾ ਜਿਹਾ ਖੇਤੀ ਪ੍ਰਤੀ ਤੇ ਇੰਗਲੈਂਡ ਪ੍ਰਤੀ।
ਪਾਓ ਚਾਨਣਾ ਭਾਜੀ।
ਹਾਂ, ਪਾਉ ਜਾਨਾ ਲੈਣ।
ਇਹ ਤਾਂ ਦੱਸੋ।
ਹੁੰਦਾ ਇੰਗਲੈਂਡ ਵਧੀਆ ਨਹੀਂ?
ਇੰਗਲੈਂਡ ਸਾਰੇ ਬੰਦਿਆਂ ਲਈ ਨਹੀਂ, ਬਸ ਆਪੋ ਆਪਣੀ ਜਿਹਨੇ।
ਇਹ ਕਹਿੰਦੇ ਖਾਸ ਕਰਕੇ ਕਿ ਅਸੀਂ ਇਸੇ ਕਰਕੇ ਛੱਡ ਕੇ ਆਏ ਇੰਗਲੈਂਡ ਕਿ ਇੰਗਲੈਂਡ ਇਹ ਕਿ ਸਵੇਰੇ ਡੱਬਾ ਚੱਕੋ ਤੇ ਸ਼ਾਮਾਂ ਨੂੰ ਕੋਈ ਧੋਣ ਦਾ ਟਾਈਮ ਨਹੀਂ ਲੱਗਦਾ, ਸਵੇਰੇ ਸਵੇਰੇ ਧੋ ਕੇ ਫੇਰ ਰੋਟੀ ਪਾਉਣੀ ਪੈਂਦੀ।
ਉਹ ਵੀ ਰਹਿ ਗਿਆ ਇੰਗਲੈਂਡ।
ਇੱਥੇ ਨਜ਼ਾਰੇ ਨਾਲ ਤੇ ਕਹਿੰਦੇ ਉੱਠਦੇ ਪਏ ਨੇ। ਹਾਂਜੀ ਜਗਦੀਸ਼ ਜੀ, ਤੁਸੀਂ ਮਾੜਾ ਐਕਸਪੀਰੀਅੰਸ ਸਾਂਝਾ ਕਰੋ ਖੇਤੀ ਦਾ।
ਤੂੰ ਥੋੜਾ ਜਿਹਾ ਰਿਹਾ ਇੰਗਲੈਂਡ।
ਦੁਬਈ ਵੀ ਵਧੀਆ ਸੀ, ਹੁਣ ਆਪਾਂ ਇੱਥੇ ਖੇਤੀ ਕਰਨੇ ਆ। ਚਲੋ ਆਪਣੇ
ਇੰਗਲੈਂਡ ਕਿੰਨੇ ਚਿਰ ਰਹਿ ਗਿਆ?
ਆਪਣਾ ਪੰਜਾਬ ਤਾਂ ਆਪਣਾ ਘਰ ਤਾਂ ਘਰ ਹੀ ਹੁੰਦਾ ਨਾ।
ਕੀ ਕਹਿੰਦੇ, ਆਪਣਾ ਘਰ ਤੇ ਆਪਣਾ ਘਰ ਹੀ ਆ ਨਾ, ਫਿਰ ਖੁਸ਼ੀਆਂ ਤੇ ਇੱਥੇ ਹੀ ਆ।
ਹਾਂ, ਬਿਲਕੁਲ ਬਿਲਕੁਲ।
ਅੱਛਾ, ਮੈਂ ਅੱਜ ਵਿੱਚ ਉਹ ਮੈਂ ਘੱਟ ਹੀ ਪਹਿਲਾਂ ਜਾਂਦਾ ਰਿਹਾ ਇੱਕ ਦੋ ਵਾਰੀ ਘਰ ਜਾਂਦਾ ਉਹ ਨਹੀਂ।
ਬਾਕੀ ਜਦੋਂ ਇੱਦਾਂ ਫਸਲਾਂ ਵੱਢ ਹੁੰਦੀਆਂ ਤੇ ਮਨ ਆਟੋਮੈਟਿਕਲੀ ਖੁਸ਼ ਹੁੰਦਾ ਜੀ ਹਰ ਇੱਕ ਦਾ, ਜਿੱਥੇ ਚਾਹੇ ਸਾਡੇ ਭਰਾ ਵਿਦੇਸ਼ਾਂ ਦੇ ਵਿੱਚ ਬੈਠੇ ਆ, ਜਿੱਥੇ ਵੀ ਕੋਈ ਕੰਮ ਕਾਰ ਕਰ ਰਿਹਾ, ਵਧੀਆ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਰਵੇ, ਜਿੱਥੇ ਜਿੱਥੇ ਵੀ ਕਿਸੇ ਦਾ ਸੂਤ ਆਉਂਦਾ ਜੀ।
ਉਹ ਵੀ ਵੇਖਿਆ ਮੈਂ ਬਜ਼ੁਰਗਾਂ ਦੇ ਲਈ ਬਿਮਾਰ ਹੋਇਆ ਭਾਂਗੜਾ।
ਪਹਿਲੀ ਵਾਰ ਮੈਂ ਨੌ ਚ ਗਿਆ ਸੀ।
ਅੱਛਾ ਅੱਛਾ।
ਅਤੇ ਫੇਸਬੁੱਕ ਦੇ ਉੱਤੇ ਤੁਸੀਂ ਮੈਨੂੰ ਅਤੇ ਇੰਸਟਾਗ੍ਰਾਮ ਤੇ ਸੋਸ਼ਲ ਸਾਈਟ ਦੇ ਉੱਤੇ ਮਨਰਾਜ ਸਿੰਘ ਢਿੱਲੋਂ ਨਾਮ ਦੇ I D ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਤੇ ਹੋਰ ਵੀ ਤੁਹਾਡੇ ਨਾਲ ਜਾਣਕਾਰੀ ਭਰਪੂਰ ਵੀਡੀਓ ਸਾਂਝੀਆਂ ਕਰਾਂਗੇ ਜੀ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ।